ਕਿਸਾਨ ਭਰਾਵੋ, ਖੇਤੀ ਮਾਮਲਿਆਂ ਵਿੱਚ ਇੱਕ ਬੜੀ ਸਨਸਨੀਖੇਜ ਖਬਰ ਸਾਹਮਣੇ ਆ ਰਹੀ ਹੈ। ਇਹ ਚੰਡੀਗੜ੍ਹ ਤੋਂ ਚਰਨਜੀਤ ਭੁੱਲਰ ਦੀ ਰਿਪੋਰਟ ਹੈ ਪੰਜਾਬੀ ਟ੍ਰਿਬਿਊਨ ਦੇ ਵਿੱਚ, ਤੇ ਇਹ ਜਿਹੜੀ ਸਬਸਿਡੀ ਤੇ ਮਿਲੀ ਮਸ਼ੀਨਰੀ ਉਹਦੇ ਬਾਰੇ ਹੈ। ਸ਼ਿਕਾਇਤਾਂ ਮਿਲੀਆਂ ਕਿ ਸਬਸਿਡੀ ਤੇ ਮਿਲੀ ਮਸ਼ੀਨਰੀ ਕਿਸਾਨਾਂ ਵੱਲੋਂ ਅੱਗੇ ਵੇਚੀ ਵੇਚੀ ਜਾ ਰਹੀ ਹੈ। ਤੇ ਆਓ ਇਸ ਖਬਰ ਤੇ ਮੋਟੀ-ਮੋਟੀ ਨਜ਼ਰ ਮਾਰਦੇ ਹਾਂ। ਪੰਜਾਬ ਸਰਕਾਰ ਨੇ ਪਰਾਲੀ ਪ੍ਰਬੰਧਨ ਲਈ ਜਿਹੜੀ ਖਰੀਦੀ ਖੇਤੀ ਮਸ਼ੀਨਰੀ ਦੀ ਮੁੜ ਵਿਕਰੀ ਦੇ ਘਪਲੇ ਦੀ ਪੜਤਾਲ ਕਰਨ ਦੇ ਹੁਕਮ ਜਾਰੀ ਕੀਤੇ ਹੈ। ਪੰਜਾਬ ਸਰਕਾਰ ਦੇ ਨਿਯਮਾਂ ਅਨੁਸਾਰ ਜੇ ਕੋਈ ਵੀ ਕਿਸਾਨ ਕੋਈ ਮਸ਼ੀਨਰੀ ਇਸ ਤਰੀਕੇ ਨਾਲ ਸਬਸਿਡੀ ਉੱਪਰ ਲੈਂਦਾ ਹੈ ਜਾਂ ਕੋਈ ਸੰਸਥਾ ਜਿਹੜੀ ਹੈਗੀ ਆ ਉਹ ਸਬਸਿਡੀ ਉੱਤੇ ਲੈਂਦੀ ਹੈ, ਤਾਂ ਉਹ ਇੱਕ ਇਕਰਾਰਨਾਮਾ ਕਰਦੀ ਹੈ, ਇੱਕ ਸਵੈ ਘੋਸ਼ਣਾ ਪੱਤਰ ਦਿੰਦੀ ਹੈ ਕਿ ਇਹ ਮਸ਼ੀਨਰੀ ਅੱਗੇ ਪੰਜ ਸਾਲ ਲਈ ਬਿਲਕੁਲ ਨਹੀਂ ਵੇਚੀ ਜਾਏਗੀ। ਜਿਹੜੇ ਖੇਤੀ ਵਿਭਾਗ ਨੂੰ ਇਹ ਸ਼ਿਕਾਇਤ ਮਿਲੀ ਹੈ, ਕੁਝ ਕਿਸਾਨ ਇੱਕ ਸਾਲ ਜਾਂ ਦੂਸਰੇ ਸਾਲ ਇਸ ਮਸ਼ੀਨਰੀ ਨੂੰ ਵੇਚ ਰਹੇ ਹੈ, ਤੇ ਵਿਭਾਗ ਨੇ ਹੁਕਮ ਜਾਰੀ ਕੀਤੇ ਹੈ ਕਿ ਇਹਦੀ ਪੜਤਾਲ ਕੀਤੀ ਜਾਵੇ ਤੇ ਨਾਲ ਦੀ ਨਾਲ ਜੇ ਕੋਈ ਇਸ ਤਰ੍ਹਾਂ ਦੀ ਕੁਤਾਹੀ ਸਾਹਮਣੇ ਆਈ ਹੈ ਤਾਂ ਉਹਨਾਂ ਕਿਸਾਨਾਂ ਤੋਂ ਸਬਸਿਡੀ ਦੀ ਰਾਸ਼ੀ ਸਮੇਤ ਵਿਆਜ ਸਮੇਤ ਜਿਹੜੀ ਸਾਰੀ ਰਕਮ ਉਹ ਵਾਪਸ ਕਰਵਾਈ ਜਾਵੇ। ਰਿਪੋਰਟ ਦੇ ਵਿੱਚ ਅੱਗੇ ਇਹ ਦਰਸਾਇਆ ਗਿਆ ਕਿ ਪਿਛਲੇ ਸਮੇਂ ਦੌਰਾਨ ਖਰੀਦ ਕੀਤੀ ਗਈ ਖੇਤੀ ਮਸ਼ੀਨਰੀ ਮੁੜ ਡੀਲਰਾਂ ਦੁਆਰਾ ਦੁਕਾਨਾਂ ਤੇ ਪੁੱਜ ਰਹੀ ਹੈ, ਤੇ ਮਹਿਕਮੇ ਕੋਲ ਸੂਚਨਾ ਪੁੱਜੀ ਹੈ ਕਿ ਸਾਲ ਦੋ ਹਜ਼ਾਰ ਤੇਈ ਅਤੇ ਸਾਲ ਦੋ ਹਜ਼ਾਰ ਚੌਵੀ 'ਚ ਸਬਸਿਡੀ ਤਹਿਤ ਖਰੀਦੀ ਗਈ ਮਸ਼ੀਨਰੀ ਨੂੰ ਡੀਲਰ ਦੁਕਾਨਾਂ ਉੱਪਰ ਅੱਧੀ ਕੀਮਤ ਤੇ ਪੰਜਾਬ ਅਤੇ ਬਾਹਰਲੇ ਸੂਬਿਆਂ ਦੇ ਲੋਕਾਂ ਵਿੱਚ ਵੇਚ ਰਹੇ ਹੈ। ਕੇਂਦਰ ਨੇ ਦੋ ਹਜ਼ਾਰ ਅਠਾਰਾਂ ਤੋਂ, ਇਹ ਪੁਰਾਣਾ ਮਸਲਾ ਹੈ, ਦੋ ਹਜ਼ਾਰ ਅਠਾਰਾਂ ਉੱਨੀ ਤੋਂ ਪੰਜਾਬ, ਹਰਿਆਣਾ ਤੇ ਦਿੱਲੀ ਤੇ ਨਾਲ ਹੀ ਯੂਪੀ ਦੇ ਕਿਸਾਨਾਂ ਨੂੰ ਪਰਾਲੀ ਸਾੜਨ ਤੋਂ ਰੋਕਣ ਵਾਸਤੇ ਖੇਤੀ ਮਸ਼ੀਨਰੀ ਲਈ ਸਬਸਿਡੀ ਦੇਣੀ ਸ਼ੁਰੂ ਕੀਤੀ ਸੀ। ਕੇਂਦਰ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਚੌਵੀ ਜਾਣੀ ਦੀ ਛੇ ਸਾਲਾਂ ਦੌਰਾਨ ਚਾਰੇ ਸੂਬਿਆਂ ਨੂੰ ਤਿੰਨ ਹਜ਼ਾਰ ਛੇ ਸੌ ਤੇਈ ਕਰੋੜ ਦੀ ਸਬਸਿਡੀ ਦੇ ਚੁੱਕਿਆ ਹੈ, ਜਿਸ ਚੋਂ ਸਭ ਤੋਂ ਵੱਧ ਪੰਜਾਬ ਨੂੰ ਇੱਕ ਹਜ਼ਾਰ ਛੇ ਸੌ ਇਕਿਆਸੀ ਕਰੋੜ ਦੀ ਸਬਸਿਡੀ ਮਿਲੀ ਹੈ। ਕਾਂਗਰਸ ਸਰਕਾਰ ਦੌਰਾਨ ਇੱਕ ਹਜ਼ਾਰ ਇੱਕ ਸੌ ਅਠੱਤਰ ਕਰੋੜ ਦੀ ਲਾਗਤ ਨਾਲ ਨੱਬੇ ਹਜ਼ਾਰ ਚਾਰ ਸੌ ਬਾਈ ਖੇਤੀ ਮਸ਼ੀਨਾਂ ਆਦਿ ਦਿੱਤੀਆਂ ਗਈਆਂ ਸਨ। ਜਦੋਂ ਪੜਤਾਲ ਹੋਈ ਤਾਂ ਗਿਆਰਾਂ ਹਜ਼ਾਰ ਦੋ ਸੌ ਪਝੱਤਰ ਖੇਤੀ ਮਸ਼ੀਨਾਂ ਲੱਭੀਆਂ ਹੀ ਨਹੀਂ, ਜਿਸ ਨਾਲ ਖਜ਼ਾਨੇ ਨੂੰ ਇੱਕ ਸੌ ਚਾਲੀ ਕਰੋੜ ਦਾ ਰਗੜਾ ਲੱਗਿਆ ਤੇ ਈਡੀ ਨੇ ਉਸ ਵੇਲੇ ਖੇਤੀ ਵਿਭਾਗ ਤੋਂ ਰਿਕਾਰਡ ਵੀ ਮੰਗਿਆ ਸੀ। ਇਸ ਮਾਮਲੇ ਵਿੱਚ ਪੰਜਾਬ ਸਰਕਾਰ ਨੇ ਖੇਤੀ ਮਹਿਕਮੇ ਦੇ ਕਰੀਬ ਨੌ ਸੌ ਅਫਸਰਾਂ ਤੇ ਮੁਲਾਜ਼ਮਾਂ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਸੀ, ਤੇ ਉਦੋਂ ਇਹ ਸ਼ੱਕ ਕੀਤਾ ਗਿਆ ਸੀ ਕਿ ਖੇਤੀ ਮਹਿਕਮੇ ਦੀ ਮਿਲੀ ਭੁਗਤ ਨਾਲ ਹੀ ਕੋਈ ਜਾਅਲੀ ਬਿੱਲ ਪੇਸ਼ ਕਰਨ ਦਾ ਘਪਲਾ ਕੀਤਾ ਹੋ ਸਕਦਾ ਹੈ। ਇਸ ਦੇ ਵਿੱਚ ਹੀ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਬਿਆਨ ਛਪਿਆ। ਉਹਨਾਂ ਨੇ ਕਿਹਾ ਕਿ ਸਬਸਿਡੀ ਦੀ ਦੁਰਵਰਤੋਂ ਰੋਕਣ ਲਈ ਪਰਾਲੀ ਪ੍ਰਬੰਧਨ ਵਾਲੀ ਮਸ਼ੀਨਰੀ ਦੇਣ ਦਾ ਵਿਧੀ ਵਿਧਾਨ ਬਦਲਿਆ ਤੇ ਹੁਣ ਸਬਸਿਡੀ ਦੀ ਰਾਸ਼ੀ ਮਸ਼ੀਨਰੀ ਦੀ ਖਰੀਦ ਤੋਂ ਬਾਅਦ ਹੀ ਦੋ ਤਿੰਨ ਕਿਸ਼ਤਾਂ ਵਿੱਚ ਦਿੱਤੀ ਜਾਂਦੀ ਹੈ। ਫਿਜ਼ੀਕਲ ਵੈਰੀਫਿਕੇਸ਼ਨ ਵੀ ਕੀਤੀ ਜਾਂਦੀ ਹੈ। ਪਿਛਲੀ ਸਰਕਾਰ ਸਮੇਂ ਤਾਂ ਇਕੱਲਾ ਬਿੱਲ ਦਿਖਾਉਣ ਤੇ ਹੀ ਸਬਸਿਡੀ ਦੇ ਦਿੱਤੀ ਜਾਂਦੀ ਸੀ। ਕੁਝ ਥਾਵਾਂ ਤੇ ਹੁਣ ਮਸ਼ੀਨਰੀ ਦੀ ਮੁੜ ਵਿਕਰੀ ਦੀ ਸ਼ਿਕਾਇਤ ਆਈ ਹੈ, ਜਿਸ ਤੇ ਫੌਰੀ ਕਾਰਵਾਈ ਕੀਤੀ ਜਾ ਰਹੀ ਹੈ। ਦੋਸਤੋ, ਜੇ ਦੂਰ ਤੱਕ ਨਜ਼ਰ ਮਾਰੀਏ ਤਾਂ ਪਤਾ ਲੱਗਦਾ ਹੈ ਕਿ ਹਰੀ ਕ੍ਰਾਂਤੀ ਮਾਡਲ ਹੀ ਪੁਆੜੇ ਦੀ ਜੜ੍ਹ ਹੈ। ਜਿਸ ਵੇਲੇ ਝੋਨਾ ਲੱਗਣਾ ਸ਼ੁਰੂ ਹੋਇਆ ਤੇ ਪਹਿਲਾਂ ਤਾਂ ਸਾਨੂੰ ਬੜਾ ਦਾ ਮੁਨਾਫਾ ਆਉਣਾ ਸ਼ੁਰੂ ਹੋਇਆ, ਉਸ ਤੋਂ ਬਾਅਦ ਹੌਲੀ ਹੌਲੀ ਟਰੈਕਟਰ ਸਬਸਿਡੀ ਦੇ ਉੱਤੇ ਆਉਣ ਲੱਗੇ। ਫਿਰ ਜਿਹੜੀਆਂ ਸੇਲ ਕਰਨ ਲਈ ਟਰੈਕਟਰਾਂ ਦੀਆਂ ਮੰਡੀਆਂ ਲੱਗਣ ਲੱਗ ਗਈਆਂ ਤੇ ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਵਿਕਣੇ ਜਾਂਦੇ ਹੈ, ਤੇ ਉਸ ਤੋਂ ਹੋਰ ਵੱਡੇ ਮਾਡਲ ਤਿਆਰ ਕੀਤੇ ਗਏ। ਤਾਂ ਜਿਹੜਾ ਉਹਨਾਂ ਦਾ ਚੱਲਣ ਦਾ ਸਮਾਂ ਸੀ ਉਹ ਘਟਦਾ ਗਿਆ। ਫਿਰ ਸਾਡੇ ਕੋਲ ਮੋਟਰਾਂ ਆਈਆਂ। ਪਹਿਲਾਂ ਇੰਜਣ ਲੱਗੇ, ਇੰਜਣ ਵੇਚੇ, ਫਿਰ ਉਸ ਤੋਂ ਬਾਅਦ ਮੋਟਰਾਂ ਆਈਆਂ, ਮੋਟਰਾਂ ਪਟੇ ਵਾਲੀਆਂ ਮੋਟਰਾਂ ਸਭ ਕੁਆੜ ਦੇ ਵਿੱਚ ਗਈਆਂ। ਉਸ ਤੋਂ ਬਾਅਦ ਮੋਨੋ ਬਲਾਕ ਮੋਟਰ ਆਈ, ਉਹ ਸਭ ਕੁਆੜ ਦੇ ਵਿੱਚ ਗਈਆਂ। ਤੇ ਫਿਰ ਸਾਡੇ ਕੋਲੇ ਜਿਹੜੀਆਂ ਅੱਜ ਕੱਲ੍ਹ ਸਬਮਰਸੀਬਲ ਪੰਪ ਆਏ ਨੇ, ਉਹਦੇ ਨਾਲ ਵੀ ਉਹ ਕਿੰਨੇ ਡੂੰਘੇ ਡੂੰਘੇ ਬੋਰ ਹੋਣ ਲੱਗ ਗਏ। ਜਿਹੜੀਆਂ ਪੁਰਾਣੀਆਂ ਬੋਰ ਦੀਆਂ ਨਾਲੀਆਂ ਸੀਗੀਆਂ, ਉਹ ਕੋਈ ਚਾਰ ਇੰਚੀ ਸੀ, ਉਹ ਪੱਟ ਕੇ ਸਭ ਕੁਆੜ ਦੇ ਵਿੱਚ ਗਈਆਂ। ਉਸ ਤੋਂ ਬਾਅਦ ਪਲਾਸਟਿਕ ਦਾ ਯੁੱਗ ਆਇਆ, ਅੱਠ ਅੱਠ ਦਸ ਦਸ ਇੰਚੀ ਚੌੜੀਆਂ ਪਾਈਪਾਂ ਪਾਈਆਂ ਗਈਆਂ। ਕਿੰਨੀਆਂ ਹਰ ਸਾਲ ਜਿਹੜੀਆਂ ਡਿਲੀਵਰੀਆਂ ਥੱਲੇ ਪੈਣੀਆਂ ਸ਼ੁਰੂ ਹੋਈਆਂ। ਤੇ ਉਸ ਤੋਂ ਬਾਅਦ ਇਹ ਦੌਰ ਚੱਲਦਾ ਚੱਲਦਾ ਹੁਣ ਸਾਡੇ ਕੋਲੇ ਆਹ ਮਸ਼ੀਨਰੀ ਦਾ ਦੌਰ ਆ ਗਿਆ, ਜਦੋਂ ਕਿ ਬਿਜਾਈ ਵਾਲੀ ਮਸ਼ੀਨਰੀ ਇੰਨੀ ਤਰ੍ਹਾਂ ਦੀ ਆ ਗਈ ਹੈ। ਪਹਿਲਾਂ ਜ਼ੀਰੋ ਡਰਿਲ ਆਈ, ਉਸ ਤੋਂ ਕਿਤੇ ਹੈਪੀ ਸੀਡਰ ਆਇਆ, ਕਿਤੇ ਸਮਾਰਟ ਸੀਡਰ ਆਇਆ, ਸੁਪਰ ਸੀਡਰ ਆਇਆ, ਤੇ ਅੱਗੇ ਸਰਫਸ ਸੀਡਰ ਆ ਗਿਆ, ਇੱਕ ਹੋਰ ਮਾਸਟਰ ਸੀਡਰ ਆ ਰਿਹਾ। ਤੇ ਇੰਨੀ ਮਸ਼ੀਨਰੀ ਆ ਰਹੀ ਹੈ ਲਗਾਤਾਰ, ਇੱਕ ਛੱਡ ਕੇ ਦੂਜੀ, ਪਹਿਲਾਂ ਵਾਲੀਆਂ ਕੁਆੜ ਦੇ ਵਿੱਚ, ਨਵੀਆਂ ਦੁੱਗਣੇ ਤਿੱਗਣੇ ਰੇਟ ਦੇ ਵਿੱਚ। ਸਾਨੂੰ ਵਿੱਚ ਵਿੱਚ ਇਹ ਬਿਮਾਰੀ ਘੁਣ ਵਾਂਗ ਖਾਈ ਜਾ ਰਹੀ ਹੈ ਵੀ ਇੱਕ ਮਸ਼ੀਨਰੀ ਇਸ ਤਰ੍ਹਾਂ ਦੀ ਬਣਾਈ ਜਾਵੇ। ਸਾਡੇ ਕੋਲੇ ਬੜੇ ਵਿਗਿਆਨੀ ਬੈਠੇ ਨੇ, ਜੇ ਸਰਕਾਰਾਂ ਸਹਿਯੋਗ ਦੇਣ ਤਾਂ ਉਸ ਨੂੰ ਮੋਡੀਫਾਈ ਕਰਕੇ ਵਰਤਿਆ ਜਾ ਸਕਦਾ ਹੈ। ਤੇ ਚਲੋ ਕੋਆਪਰੇਟਿਵ ਸਿਸਟਮ ਸਾਡਾ ਫੇਲ ਹੋ ਹੀ ਚੁੱਕਾ ਬੁਰੀ ਤਰ੍ਹਾਂ ਹੀ, ਹਾਂ ਨਹੀਂ ਫਿਰ ਕਿਸਾਨਾਂ ਦੀਆਂ ਸੁਸਾਇਟੀਆਂ ਬਣਨ, ਉਸ ਤਰੀਕੇ ਨਾਲ ਬਚਾਇਆ ਜਾ ਸਕਦਾ। ਤੇ ਰਹੀ ਗੱਲ ਕਿ ਝੋਨੇ ਦੀ ਜਿੰਨਾ ਚਿਰ ਖੇਤੀ ਰਹੇਗੀ ਤਾਂ ਪਰਾਲੀ ਦੀ ਸਮੱਸਿਆ, ਪਰਾਲੀ ਦੀ ਸਮੱਸਿਆ ਜਿਹੜੀ ਹੈਗੀ ਹੈ, ਇਹ ਇੱਕ ਕੈਂਸਰ ਦੀ ਬਿਮਾਰੀ ਵਾਂਗ ਬਣ ਚੁੱਕੀ ਹੈ। ਤੇ ਲੱਗਦੇ ਹੋਏ ਆ ਵੀ ਪਰਾਲੀ ਦਾ ਜਿਹੜਾ ਮਸਲਾ ਹੈਗਾ, ਇਹਦਾ ਕੋਈ ਹੱਲ ਨਹੀਂ ਦਿਸਦਾ ਗਾ। ਇਹਦਾ ਹੱਲ ਤਾਂ ਇਹੀ ਹੋ ਸਕਦਾ ਜੇ ਕਿਤੇ ਕੋਈ ਸੀਰੀਅਸ ਹੋਣ ਸਾਡੇ ਸਰਕਾਰਾਂ ਸੀਰੀਅਸ ਹੋਣ ਤਾਂ ਇਹਦੇ ਕੋਈ ਬਦਲ ਲੱਭੇ ਜਾਣ, ਫਿਰ ਹੀ ਇਹਦਾ ਹੱਲ ਹੋ ਸਕਦਾ। ਅਦਰਵਾਈਜ਼ ਇਸ ਪਾਸੇ ਸੋਚਣ ਦੀ ਲੋੜ ਹੈ ਕਿ ਅਸੀਂ ਸਾਡੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਠੀਕ ਹੈ, ਉਹਨਾਂ ਵਿੱਚ ਉਤਰਾਅ ਚੜ੍ਹਾਅ ਆ ਗਏ ਆ, ਪਰ ਉਹਨਾਂ ਨੂੰ ਬਿਲਕੁਲ ਅਸੀਂ ਰੂਲਡ ਆਊਟ ਵੀ ਨਹੀਂ ਕਰ ਸਕਦੇ ਕਿ ਵੀ ਇਹ ਕੁਛ ਵੀ ਨਹੀਂ ਕਰਦੀਆਂ, ਉਹਨਾਂ ਬਿਨਾਂ ਸਰਨਾ ਨਹੀਂ ਗਾ। ਤੇ ਸਾਨੂੰ ਜਥੇਬੰਦਕ ਢਾਂਚਿਆਂ ਵਿੱਚ ਹੀ ਵਿਸ਼ਵਾਸ ਰੱਖਣਾ ਚਾਹੀਦਾ ਮੁੜ ਕੁੜ ਕੇ, ਤੇ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ। ਕੋਈ ਲੀਡਰਾਂ ਦੇ ਵਿੱਚ ਲੱਗਦੀ ਹੈ ਕਿਤੇ, ਉਹਨਾਂ ਦੇ ਵਿੱਚ ਤਬਦੀਲੀ ਕੀਤੀ ਜਾ ਸਕਦੀ ਹੈ। ਤੇ ਸਾਨੂੰ ਇਸ ਤਰੀਕੇ ਨਾਲ ਹਰ ਇੱਕ ਬੰਦੇ ਨੂੰ ਸੋਚਣ ਦੀ ਲੋੜ ਹੈ। ਸਾਨੂੰ ਸਾਡੇ ਸੁਭਾਅ ਬਦਲਣ ਦੀ ਲੋੜ ਹੈ। ਗੁਸਤਾਖੀ ਮਾਫ ਕਿ ਸਾਡੇ ਸੁਭਾਅ ਇਸ ਤਰ੍ਹਾਂ ਦੇ ਬਣ ਗਏ ਹੈ, ਕਿ ਕਿਸਾਨੀ ਦੇ ਵਿੱਚ ਸਾਨੂੰ ਜਿੱਥੋਂ ਜੋ ਵੀ ਮਿਲ ਗਿਆ, ਸਾਨੂੰ ਕੋਈ ਮੁਫਤ ਦੇ ਵਿੱਚ ਮਿਲ ਗਿਆ, ਸਾਨੂੰ ਸਬਸਿਡੀ 'ਤੇ ਮਿਲ ਗਿਆ ਜਾਂ ਕੋਈ ਚੀਜ਼ ਕਰਜ਼ੇ ਉੱਤੇ ਮਿਲ ਗਿਆ, ਅਸੀਂ ਅੱਖਾਂ ਮੀਚ ਕੇ ਦੂਹਰੀ ਤੀਹਰੀ ਵੀ ਲੈਣ ਲੱਗ ਜਾਂਦੇ, ਇੱਕ ਵਾਰੀ ਲਓ ਫਿਰ ਵੇਖੀਓ ਜਿਵੇਂ ਹੋਊਗੀ। ਅਤੇ ਪਰ ਵਿੱਚੇ ਵਿੱਚ ਸਾਡਾ ਇਹ ਚੀਜ਼ਾਂ ਬਹੁਤ ਜ਼ਿਆਦਾ ਨੁਕਸਾਨ ਕਰ ਰਹੀਆਂ। ਕਿੰਨਾ ਟਨਾਂ ਦੇ ਟਨ ਲੋਹਾ ਇੱਥੇ ਖਪ ਰਿਹਾ, ਮੁੜ ਕੇ ਕਬਾੜ ਦੇ ਵਿੱਚ ਜਾ ਰਿਹਾ। ਅਤੇ ਇਹਨੂੰ ਤੁਸੀਂ ਐਂ ਕਹਿ ਲਓ ਵੀ ਇੱਕ ਵਪਾਰੀ ਵਰਗ ਜਾਂ ਬਹੁਤ ਵੱਡੇ ਵਪਾਰੀ ਕਹਿ ਸਕਦੇ ਹਾਂ ਆਪਾਂ, ਉਹੀ ਇਹਦਾ ਫਾਇਦਾ ਉਠਾ ਰਹੇ ਆ।